ਬਲਬੀਰ ਸਿੰਘ ਜਿਹੜੇ ਕਿ ਸਿਹਤ ਮੰਤਰੀ ਨੇ, ਉਹਨਾਂ ਦੇ ਓਐਸਡੀ ਸ਼ਾਲੀਨ ਮਿੱਤਰਾ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਦਿੱਲੀ ਤੋਂ ਲਿਆ ਕੇ ਲਾਇਆ ਗਿਆ ਹੈ। ਤੇ ਦੂਜੇ ਬੰਨੇ ਜੇ ਦੇਖਿਆ ਜਾਵੇ ਕਿ ਜੇ ਇਸ ਨੂੰ ਲੈ ਕੇ ਕੋਈ ਆਵਾਜ਼ ਚੁੱਕਦਾ ਹੈਗਾ ਏ ਤੇ ਫਿਰ ਉਸ ਨੂੰ ਜਿਹੜਾ ਹੈ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ।
ਹੁਣ ਇਹ ਹੋਇਆ ਵੀ ਦਿੱਲੀ ਵਿੱਚ ਸਰਕਾਰ ਚਲੇ ਗਈ ਹੈ।
ਹੂੰ
ਜਿਨ੍ਹਾਂ ਲੋਕਾਂ ਦੀ ਰੋਟੀ ਰੋਜ਼ੀ ਆ ਜਿਹੜੀ ਦਿੱਲੀ ਦੀ ਸਰਕਾਰ ਨਾਲ ਚੱਲਦੇ ਸੀ, ਉੱਥੇ ਬਹੁਤ ਸਾਰੇ ਆਪਾਂ ਕਹਿ ਸਕਦੇ ਬੋਗਸ ਅਹੁਦੇ ਬਣਾ ਕੇ ਉਹਨਾਂ ਨੂੰ ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹ ਦਿੱਤੀ ਜਾਂਦੀ ਸੀ।
ਹੂੰ ਹੂੰ
ਉਹ ਤਨਖਾਹਾਂ ਰੁਕ ਗਈਆਂ ਹੋਈਆਂ ਨੇ, ਰੁਜ਼ਗਾਰ ਚੱਲਣੇ ਔਖੇ ਹੋ ਗਏ ਆ। ਹੁਣ ਉਹਨਾਂ ਸਾਰਿਆਂ ਨੂੰ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਪੰਜਾਬ ਵਿੱਚ ਤਨਖਾਹਾਂ ਦੇ ਕੇ ਉਹਨਾਂ ਨੂੰ ਪੰਜਾਬ ਦੇ ਖਜ਼ਾਨੇ ਨੂੰ ਲੁਟਾਇਆ ਜਾ ਰਿਹਾ ਹੈਗਾ। ਸੋ ਲਗਾਤਾਰ ਜਿਹੜੇ ਚੇਅਰਮੈਨ ਲਗਾਏ ਜਾ ਰਹੇ ਆ, ਹੁਣ ਇਹਨੂੰ ਸ਼ਾਲੀਨ ਮਿੱਤਰਾ ਨੂੰ ਉਸ ਦੀ ਲਗਾ ਦਿੱਤਾ।
ਜੀ
ਇਟ ਮੀਨ ਸਾਰੇ ਮੰਤਰੀਆਂ ਦੇ ਜਿਹੜੇ ਹੈਗੇ ਆ ਉਹਦੇ ਦੱਸਿਆ ਜਾ ਰਿਹਾ ਵੀ ਦਸ ਕੋਠੀਆਂ ਤੇ ਜਿਹੜਾ ਦਿੱਲੀ ਵਾਲਿਆਂ ਨੇ ਚੰਡੀਗੜ੍ਹ ਆ ਉਹ ਕਬਜ਼ਾ ਕੀਤਾ ਹੋਇਆ।
ਜੀ ਹੂੰ ਹੂੰ ਕਰ ਜੀ
ਸੋ ਲੱਖ ਲੱਖ ਡੇਢ ਡੇਢ ਲੱਖ ਰੁਪਏ ਤੇ ਬਤਾਲੀ ਵਿਅਕਤੀਆਂ ਦੀ ਦੱਸਿਆ ਜਾ ਰਿਹਾ ਵੀ ਪੋਸਟਿੰਗ ਹੁਣ ਤੱਕ ਹੋ ਚੁੱਕੀ ਹੈਗੀ ਆ। ਉਹ ਪੰਜਾਬ ਨੂੰ ਹੁਣ ਜਿਹੜਾ ਹੈਗਾ ਲੁੱਟ ਰਹੇ ਹੈਗੇ। ਇੱਕ ਤਾਂ ਚੌਵੀ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਉਹ ਲੁੱਟ ਕੇ ਪੰਜਾਬ ਦੀ, ਦੱਸਿਆ ਜਾ ਰਿਹਾ ਵੀ ਦਿੱਲੀ ਤੇ ਬੰਬੇ ਦੇ ਵੱਡੇ ਬਿਲਡਰਾਂ ਨਾਲ ਉਹਨਾਂ ਦਾ ਸਮਝੌਤਾ ਹੋ ਚੁੱਕਿਆ ਹਨਾ।
ਹੂੰ ਜੀ
ਉਹਦੇ ਚੋਂ ਕਮਿਸ਼ਨ ਆ ਜਿਹੜੇ ਫਿਕਸ ਹੋ ਚੁੱਕਿਆ। ਚੌਵੀ ਹਜ਼ਾਰ ਏਕੜ ਥੋੜੀ ਜ਼ਮੀਨ ਨਹੀਂ ਹੁੰਦੀ ਜਿਹੜੀ ਉਹਨਾਂ ਨੂੰ ਦੇਣੀ।
ਬਿਲਕੁਲ
ਔਰ ਜਿੱਥੇ ਜਿੱਥੇ ਫਲੈਟ ਬਣਨੇ ਆ, ਇੱਕ ਇੱਕ ਫਲੈਟ ਤਿੰਨ ਤਿੰਨ ਕਰੋੜ ਦਾ।
ਹੂੰ
ਸੋ ਇੱਕ ਛੋਟੀ ਜੀ ਥਾਂ ਤੇ ਮਤਲਬ ਕਿ ਤਿੰਨ ਤਿੰਨ ਕਰੋੜ ਦੇ ਜੇ ਦਸ ਫਲੈਟ ਬਣਦੇ ਆ ਤਾਂ ਤੁਸੀਂ ਦੇਖ ਲਓ ਵੀ ਕਿੱਥੇ ਜਾ ਕੇ ਕੰਮ ਕਿੱਥੇ ਵੀ ਹੋ ਸਕਦਾ ਇਹ ਬਗਾਵਤ ਆਪ ਹੀ ਭੜਕਾਈ ਗਈ ਹੋਵੇ।
ਹੂੰ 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 ਕਿੰਨੇ ਬਿਲਕੁਲ ਹੂੰ ਕਿੱਥੇ ਪੈਸਾ ਕਿੱਥੇ ਜਾਏਗਾ ਜੀ। ਹੂੰ
ਉਹਨਾਂ ਨੂੰ ਲੱਗਦਾ ਹੈਗਾ ਜਿਹੜੀ ਰਾਜ ਕਰ ਰਹੇ ਮੁੱਖ ਮੰਤਰੀ ਜਾਂ ਮੰਤਰੀ ਆ ਜਾਂ ਐਮ ਐਲ ਏ, ਉਹਨਾਂ ਦੇ ਖਿਲਾਫ ਗੁੱਸਾ ਹੈਗਾ ਵੀ ਇਹ ਹੌਲੀ ਹੌਲੀ ਹੁਣ ਤੋਂ ਹੀ ਸ਼ੁਰੂ ਕਰ ਲਓ। ਛੇ ਮਹੀਨੇ ਪਹਿਲਾਂ ਚੋਣਾਂ ਤੋਂ ਮੁੱਖ ਮੰਤਰੀ ਨੂੰ ਬਦਲ ਕੇ ਕੁਛ ਨਵੇਂ ਮੰਤਰੀ ਲਾ ਕੇ ਜਾਂ ਕੁਛ ਨਵੀਂ ਟੀਮ ਲਾ ਕੇ ਇਹ ਕਿਹਾ ਜਾਊਗਾ ਅਸੀਂ ਤਾਂ ਜੀ ਉਹ ਜਿਹੜਾ ਗੰਦ ਸੀ ਹੂੰਝ ਤਾਂ ਹੁਣ ਦੁਬਾਰੇ ਤੁਸੀਂ ਸਾਨੂੰ ਜਿਹੜਾ ਵੋਟਾਂ ਹੈਗੀਆਂ ਪਾ ਦਿਓ।
ਹੂੰ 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 ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਭਾਈ ਖਾਲੜਾ ਹੁਣਾਂ ਦੇ ਜਿਹੜੇ ਸਾਥੀ ਸਰਦਾਰ ਕਿਰਪਾਲ ਸਿੰਘ ਰੰਧਾਵਾ, ਜਿਨ੍ਹਾਂ ਦਾ ਪਿਛਲੇ ਦਿਨੀ ਅਕਾਲ ਚਲਾਣਾ ਹੋਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਹੋ ਜਿਹੀ ਸ਼ਖਸੀਅਤ ਸਨ ਤੇ ਇਹਨਾਂ ਦਾ ਨਾਮ ਆਪਾਂ ਦੇਖਿਆ ਕਿ ਇੰਨਾ ਸਾਹਮਣੇ ਵੀ ਨਹੀਂ ਆਇਆ, ਕੀ ਕਹੋਗੇ ਇਹਨਾਂ ਦੀ ਇਸ ਸ਼ਖਸੀਅਤ ਬਾਰੇ?
ਹਾਂਜੀ ਹਾਂਜੀ ਸੋ ਬਹੁਤ ਖਾਲੜਾ ਸਾਹਿਬ ਦੇ ਬਹੁਤ ਨਜ਼ਦੀਕੀ ਸੀਗੇ ਸਾਰਾ ਖਾਲੜਾ ਉਹਨਾਂ ਦੇ ਨਾਲ ਜਿਹੜੀਆਂ ਹੈਗੀਆਂ ਸਾਰੀਆਂ ਇਨਵੈਸਟੀਗੇਸ਼ਨਸ ਨਾਲ ਕਰਦੇ ਰਹੇ ਹੈਗੇ ਆ।
ਜੀ
ਉਹਨਾਂ ਦੇ ਕੇਸ ਵਿੱਚ ਗਵਾਹ ਵੀ ਸੀਗੇ ਨਾ।
ਹੂੰ
ਬਹੁਤ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਵੀ ਜਿੱਦਾਂ ਇੱਕ ਤਰ੍ਹਾਂ ਨਾਲ ਵਫਾਦਾਰ ਸਾਥੀ ਹੁੰਦੇ ਆ। ਇਹ ਟੀਮ ਹੈ ਜਿਹੜੀ ਛੇ ਸੱਤ ਬੰਦਿਆਂ ਦੀ, ਜਿਹੜੇ ਉਹਨਾਂ ਦੇ ਵਫਾਦਾਰ ਸਾਥੀ ਸੀ, ਉਹਨਾਂ ਵਿੱਚੋਂ ਸਰਦਾਰ ਕਿਰਪਾਲ ਸਿੰਘ ਰੰਧਾਵਾ ਸੀਗੇ।
ਹੂੰ ਹੂੰ
ਬਹੁਤ ਅਣਥੱਕ ਮਿਹਨਤ ਕਰਕੇ ਆਪਣੀ ਜਾਨ ਨੂੰ ਤਲੀ ਤੇ ਧਰ ਕੇ, ਔਰ ਜਦੋਂ ਹਰ ਵੇਲੇ ਇਹ ਇਹ ਡਰ ਬਣਿਆ ਰਹਿੰਦਾ ਵੀ ਮੌਤ ਕਦੇ ਵੀ ਕਦੇ ਵੀ ਪੁਲਿਸ ਫੜ ਸਕਦੀ ਹੈ, ਤਸ਼ੱਦਦ ਹੋ ਸਕਦਾ ਹੈ, ਗਵਾਹੀਆਂ ਦੇਣ ਤੋਂ ਨਹੀਂ ਡਰੇ, ਅੰਤ ਤੱਕ ਜਿਹੜਾ ਕੇਸ ਲੜਿਆ ਔਰ ਜਿਹੜਾ ਹੈਗਾ ਕੇਸ ਨੂੰ ਅੰਤ ਤੱਕ ਪਹੁੰਚਾਇਆ ਉਹਨਾਂ ਦੀਆਂ ਇਹੋ ਜਿਹੇ ਬਹਾਦਰ ਸੂਰਮਿਆਂ ਦੀਆਂ ਗਵਾਹੀਆਂ ਨਾਲ।
ਹੂੰ ਹੂੰ
ਸੋ ਪਿਛਲੇ ਦਿਨੀ ਉਹ ਅਕਾਲ ਚਲਾਣਾ ਹੈਗੇ ਆ ਜਿਹੜੇ ਕਰ ਗਏ ਹੈਗੇ ਆ। ਬਹੁਤ ਸੱਚੇ ਸੁੱਚੇ ਗੁਰਸਿੱਖ ਸਨ, ਬੜੇ ਦਲੇਰ ਸੂਰਮੇ ਸਨ, ਜਿਨ੍ਹਾਂ ਨੇ ਬਿਨਾਂ ਹਥਿਆਰਾਂ ਤੋਂ ਜਿਹੜਾ ਹੈਗਾ ਸਟੇਟ ਨੂੰ ਵਾਹਣੀ ਪਾਇਆ ਔਰ ਸਟੇਟ ਦੇ ਜਿਹੜੇ ਕਾਲੇ ਕਾਰਨਾਮੇ ਉਹਨਾਂ ਨੂੰ ਉਜਾਗਰ ਕਰਿਆ।
ਹੂੰ ਜੀ
ਸੋ ਇਹੋ ਜਿਹੇ ਗੁਰਸਿੱਖਾਂ ਦੀ ਬਦੌਲਤ ਹੀ ਹੈਗਾ ਜਿਹੜਾ ਅੱਜ ਸਿੱਖ ਨੌਜਵਾਨਾਂ ਦਾ ਜਿਹੜਾ ਇੱਕ ਭਵਿੱਖ ਥੋੜ੍ਹਾ ਸੁਰੱਖਿਅਤ ਹੋਇਆ। ਹੁਣ ਦੁਬਾਰੇ ਸਾਨੂੰ ਲੱਗਦਾ ਵੀ ਖਾਲੜਾ ਸਾਹਿਬ ਵਰਗੇ ਜਾਂ ਕਿਰਪਾਲ ਸਿੰਘ ਰੰਧਾਵਾ ਵਰਗੇ ਜੁਝਾਰੂ ਪੰਥਕ ਜਾਂ ਜਥੇਬੰਦੀਆਂ ਦੀ ਲੋੜ ਹੈਗਾ, ਸ਼ਖਸੀਅਤਾਂ ਦੀ ਲੋੜ ਹੈਗੀ ਆ, ਜਿਹੜੀ ਵਰਤਮਾਨ ਸਮੇਂ ਸ਼ੁਰੂ ਹੋਇਆ ਜਿਹੜਾ ਤਸ਼ੱਦਦ ਹੈਗਾ ਉਹਦੇ ਖਿਲਾਫ ਤੱਥਾਂ ਦੇ ਆਧਾਰ ਤੇ ਦਸਤਾਵੇਜ਼ੀ ਸਬੂਤਾਂ ਨਾਲ ਜਿਹੜਾ ਹੈਗਾ ਉਹ ਕਰ ਸਕਣ।
ਜੀ। ਹੂੰ।
ਸੋ ਅਸੀਂ Akaal Channel ਵੱਲੋਂ ਹੈਗਾ ਵੀਰ ਕਿਰਪਾਲ ਸਿੰਘ ਰੰਧਾਵਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੈਗੇ ਆ।
ਜੀ ਬਿਲਕੁਲ ਜੀ, ਕਿਉਂਕਿ ਹਰੇਕ ਖੇਤਰ ਦੇ ਵਿੱਚ ਜਿਹੜੀ ਹੈ ਜੰਗ ਲੜੀ ਜਾਂਦੀ ਹੈ। ਜਿਹੜੇ ਸੂਰਬੀਰ ਯੋਧੇ ਹੁੰਦੇ ਨੇ ਉਹ ਹਥਿਆਰਾਂ ਦੇ ਖੇਤਰ 'ਚ ਵੀ ਜੰਗਾਂ ਲੜਦੇ ਨੇ, ਤੇ ਜਿਹੜੇ ਇਸ ਤਰ੍ਹਾਂ ਦੇ ਇੰਟੈਲੈਕਚੁਅਲ ਹੁੰਦੇ ਨੇ ਜਾਂ ਇਸ ਤਰ੍ਹਾਂ ਦੇ ਮਨੁੱਖੀ ਅਧਿਕਾਰਾਂ ਦੇ ਰਾਖੇ ਹੁੰਦੇ ਨੇ, ਉਹ ਉਧਰਲੇ ਬੰਨਿਓ ਜਿਹੜੀ ਜੰਗ ਲੜਦੇ ਨੇ ਤਾਂ ਕਿ ਕੋਈ ਵੀ ਪੱਖ ਜਿਹੜਾ ਹੈ ਉਹ ਵਿਹਲਾ ਨਾ ਰਹਿ ਸਕੇ ਕਿ ਜਿੱਥੋਂ ਜਿਹੜਾ ਹੈ ਹਕੂਮਤਾਂ ਨੂੰ ਜਵਾਬ ਜਿਹੜਾ ਹੈ ਉਹ ਨਾ ਦਿੱਤਾ ਜਾ ਸਕੇ। ਤੇ ਅਸੀਂ ਵੀ ਇਹਨਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਹੈ ਭੇਟ ਕਰਦੇ ਹੈਗੇ ਆ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤੇ ਬੜਾ ਜ਼ਿਆਦਾ ਪ੍ਰਚਲਿਤ ਸੀ, ਪਰ ਅੱਜ ਕੱਲ੍ਹ ਜਿਹੜੀ ਪੰਜਾਬ ਦੀ ਸਰਕਾਰ ਹੈਗੀ ਹੈ ਉਹਦੇ ਵਿੱਚ ਯੁੱਧ ਦਿੱਲੀ ਵਿਰੁੱਧ ਵੀ ਜਿਹੜਾ ਹੈ ਚੱਲ ਰਿਹਾ ਹੈ। ਬਹੁਤ ਸਾਰੇ ਜਿਹੜੇ ਅਹੁਦੇ ਹੈਗੇ ਨੇ ਉੱਥੇ ਦਿੱਲੀ ਵਾਲਿਆਂ ਨੂੰ ਕਾਬਜ਼ ਕੀਤਾ ਗਿਆ। ਪਿਛਲੇ ਹਫਤੇ ਆਪਾਂ ਗੱਲਬਾਤ ਕਰਕੇ ਆਏ ਸੀ ਕਿਵੇਂ ਚੇਅਰਮੈਨੀਆਂ ਦੇ ਜਿਹੜੇ ਵੱਡੇ ਅਹੁਦੇ ਹੈਗੇ ਨੇ ਉਹਨਾਂ ਤੇ ਦਿੱਲੀ ਵਾਲੇ ਕਾਬਜ਼ ਨੇ, ਤੇ ਹੁਣ ਬਲਬੀਰ ਸਿੰਘ ਜਿਹੜੇ ਕਿ ਸਿਹਤ ਮੰਤਰੀ ਨੇ, ਉਹਨਾਂ ਦੇ ਓਐਸਡੀ ਸ਼ਾਲੀਨ ਮਿੱਤਰਾ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਦਿੱਲੀ ਤੋਂ ਲਿਆ ਕੇ ਲਾਇਆ ਗਿਆ ਹੈ। ਤੇ ਦੂਜੇ ਬੰਨੇ ਜੇ ਦੇਖਿਆ ਜਾਵੇ ਕਿ ਜੇ ਇਸ ਨੂੰ ਲੈ ਕੇ ਕੋਈ ਆਵਾਜ਼ ਚੁੱਕਦਾ ਹੈਗਾ ਏ ਤੇ ਫਿਰ ਉਸ ਨੂੰ ਜਿਹੜਾ ਹੈ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਕੀ ਕੁਝ ਚੱਲ ਰਿਹਾ ਸਰਕਾਰ ਦੇ ਵਿੱਚ?
ਸੋ ਇਹ ਇਹ ਬਦਲਾਅ ਵਾਲੀ ਰਾਜਨੀਤੀ ਤਾਂ ਨਹੀਂ ਹੈ ਨਾ।
ਹੂੰ
ਸੋ ਇਹ ਤਾਂ ਇਹੀ ਕੁਛ ਤਾਂ ਅਕਾਲੀ ਦਲ ਤੇ ਕਾਂਗਰਸ ਵਿੱਚ ਹੁੰਦਾ ਰਿਹਾ ਵੀ ਜਿਹੜਾ ਵੀ ਜਿਹੜੀ ਟੌਪ ਲੀਡਰਸ਼ਿਪ ਦੇ ਖਿਲਾਫ ਬੋਲਦਾ ਉਹਨੂੰ ਬਾਹਰ ਕੱਢ ਦਿਓ, ਦੇਸ਼ ਧਰੋਹੀ ਕਹਿ ਦਿਓ ਜਾਂ ਪਾਰਟੀ ਵਿਰੋਧੀ ਕਹਿ ਰਹੇ ਹੋ।
ਹੂੰ ਜੀ। ਹੂੰ ਹੂੰ
ਹਾਂ, ਹੁਣ ਇਹ ਹੋਇਆ ਵੀ ਦਿੱਲੀ ਵਿੱਚ ਸਰਕਾਰ ਚਲੇ ਗਈ ਹੈ, ਜਿਨ੍ਹਾਂ ਲੋਕਾਂ ਦੀ ਰੋਟੀ ਰੋਜ਼ੀ ਆ ਜਿਹੜੀ ਦਿੱਲੀ ਦੀ ਸਰਕਾਰ ਨਾਲ ਚੱਲਦੇ ਸੀ, ਉੱਥੇ ਬਹੁਤ ਸਾਰੇ ਆਪਾਂ ਕਹਿ ਸਕਦੇ ਬੋਗਸ ਅਹੁਦੇ ਬਣਾ ਕੇ ਉਹਨਾਂ ਨੂੰ ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹ ਦਿੱਤੀ ਜਾਂਦੀ ਸੀ।
ਹੂੰ ਹੂੰ ਹੂੰ
ਉਹ ਤਨਖਾਹਾਂ ਰੁਕ ਗਈਆਂ ਹੋਈਆਂ ਨੇ, ਰੁਜ਼ਗਾਰ ਚੱਲਣੇ ਔਖੇ ਹੋ ਗਏ ਆ। ਹੁਣ ਉਹਨਾਂ ਸਾਰਿਆਂ ਨੂੰ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਪੰਜਾਬ ਵਿੱਚ ਤਨਖਾਹਾਂ ਦੇ ਕੇ ਉਹਨਾਂ ਨੂੰ ਪੰਜਾਬ ਦੇ ਖਜ਼ਾਨੇ ਨੂੰ ਲੁਟਾਇਆ ਜਾ ਰਿਹਾ ਹੈਗਾ। ਸੋ ਦਿੱਲੀ ਦੀ ਜਿੰਨੇ ਵੀ ਸੌ ਡੇਢ ਸੌ ਦੋ ਸੌ ਬੰਦਾ ਦਾ ਜਿਹੜਾ ਉਹਨਾਂ ਦਾ ਪੈਟ ਹੈਗਾ, ਹੁਣ ਜੇ ਉਹ ਡਿੱਗ ਜਾਂਦਾ ਦੋ ਸੌ ਬੰਦਾ ਤਾਂ ਪਾਰਟੀ ਨਹੀਂ ਚੱਲਣੀ।
ਹੂੰ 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 ਜੀ।
ਪਾਰਟੀ ਇਕੱਲੀ ਕੇਜਰੀਵਾਲ ਨਹੀਂ ਚਲਾ ਰਿਹਾ, ਉਹਦੇ ਆਲੇ ਦੁਆਲੇ ਸੌ ਡੇਢ ਸੌ ਬੰਦਿਆਂ ਦੀ ਇੱਕ ਟੀਮ ਹੁੰਦੀ ਹੈ, ਉਹਨਾਂ ਦੇ ਰੁਜ਼ਗਾਰ ਦੇ ਮਸਲੇ ਪੈਦਾ ਹੋ ਗਏ ਹੁਣ।
ਹੂੰ ਹੂੰ ਹੂੰ
ਉਹ ਰੁਜ਼ਗਾਰ ਹੁਣ ਪੰਜਾਬ ਦੇ ਖਜ਼ਾਨੇ ਚੋਂ ਦਿੱਤਾ ਜਾ ਰਿਹਾ। ਸੋ ਲਗਾਤਾਰ ਜਿਹੜੇ ਚੇਅਰਮੈਨ ਲਗਾ ਜਾ ਰਹੇ ਆ, ਹੁਣ ਇਹਨੂੰ ਸ਼ਾਲੀਨ ਮਿੱਤਰਾ ਨੂੰ ਉਸ ਦੀ ਲਗਾ ਦਿੱਤਾ।
ਹੂੰ ਜੀ।
ਇਟ ਮੀਨ ਸਾਰੇ ਮੰਤਰੀਆਂ ਦੇ ਜਿਹੜੇ ਹੈਗੇ ਆ ਉਹਦੇ ਦੱਸਿਆ ਜਾ ਰਿਹਾ ਵੀ ਦਸ ਕੋਠੀਆਂ ਤੇ ਜਿਹੜਾ ਦਿੱਲੀ ਵਾਲਿਆਂ ਨੇ ਚੰਡੀਗੜ੍ਹ ਆ ਉਹ ਕਬਜ਼ਾ ਕੀਤਾ ਹੋਇਆ।
ਜੀ। ਹੂੰ ਹੂੰ ਕਰਨ ਜੀ।
ਸੋ ਲੱਖ ਲੱਖ ਡੇਢ ਡੇਢ ਲੱਖ ਰੁਪਏ ਤੇ ਬਤਾਲੀ ਵਿਅਕਤੀਆਂ ਦੀ ਦੱਸਿਆ ਜਾ ਰਿਹਾ ਵੀ ਪੋਸਟਿੰਗ ਹੁਣ ਤੱਕ ਹੋ ਚੁੱਕੀ ਹੈਗੀ ਆ।
ਹੂੰ
ਸੋ ਉਹ ਹੈਗਾ ਵੀ ਦਿੱਲੀ ਤੋਂ ਵਿਹਲੀ ਹੋਈ ਟੀਮ ਹੁਣ ਜੇ ਉਹਦਾ ਰੁਜ਼ਗਾਰ ਦੇ ਸਾਧਨ ਨਾ ਰਹੇ ਤਾਂ ਉਹਨਾਂ ਨੇ ਪਾਰਟੀ ਛੱਡ ਜਾਣੀ ਆ, ਉਹ ਕੋਈ ਆਪਣਾ ਕੰਮ ਦੇਖਣਗੇ।
ਜੀ।
ਸੋ ਫਿਰ ਇਸ ਨਾਲ ਪਾਰਟੀ ਦਾ ਸਟਰਕਚਰ ਟੁੱਟੂਗਾ।
ਹੂੰ
ਉਹ ਪੰਜਾਬ ਨੂੰ ਹੁਣ ਜਿਹੜਾ ਹੈਗਾ ਲੁੱਟ ਰਹੇ ਹੈਗੇ। ਇੱਕ ਤਾਂ ਚੌਵੀ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਉਹ ਲੁੱਟ ਕੇ ਪੰਜਾਬ ਦੀ, ਦੱਸਿਆ ਜਾ ਰਿਹਾ ਵੀ ਦਿੱਲੀ ਤੇ ਬੰਬੇ ਦੇ ਵੱਡੇ ਬਿਲਡਰਾਂ ਨਾਲ ਉਹਨਾਂ ਦਾ ਸਮਝੌਤਾ ਹੋ ਚੁੱਕਿਆ ਹਨਾ, ਉਹਦੇ ਚੋਂ ਕਮਿਸ਼ਨ ਆ ਜਿਹੜੇ ਫਿਕਸ ਹੋ ਚੁੱਕਿਆ।
ਹੂੰ ਜੀ
ਚੌਵੀ ਹਜ਼ਾਰ ਏਕੜ ਥੋੜੀ ਜ਼ਮੀਨ ਨਹੀਂ ਹੁੰਦੀ ਜਿਹੜੀ ਉਹਨਾਂ ਨੂੰ ਦੇਣੀ, ਔਰ ਜਿੱਥੇ ਜਿੱਥੇ ਫਲੈਟ ਬਣਨੇ ਆ ਇੱਕ ਇੱਕ ਫਲੈਟ ਤਿੰਨ ਤਿੰਨ ਕਰੋੜ ਦਾ।
ਬਿਲਕੁਲ। ਹੂੰ
ਸੋ ਇੱਕ ਛੋਟੀ ਜੀ ਥਾਂ ਤੇ ਮਤਲਬ ਕਿ ਤਿੰਨ ਤਿੰਨ ਕਰੋੜ ਦੇ ਜੇ ਦਸ ਫਲੈਟ ਬਣਦੇ ਆ ਤਾਂ ਤੁਸੀਂ ਦੇਖ ਲਓ ਵੀ ਕਿੱਥੇ ਜਾ ਕੇ ਕਾਂ ਕਿੱਥੇ।
ਹੂੰ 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 ਕਿੰਨੇ, ਬਿਲਕੁਲ। ਹੂੰ ਕਿੱਥੇ ਪੈਸਾ ਕਿੱਥੇ ਜਾਏਗਾ ਜੀ।
ਸੋ ਉਹਦੇ ਚ ਜਿਹੜਾ ਕਮਿਸ਼ਨ ਆਉਣਾ ਫਿਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਸੇ ਬਹੁਤ ਵੱਡਾ, ਉਹਨਾਂ ਨੂੰ ਲੱਗਦਾ ਵੀ ਪੰਜਾਬ ਸਾਡਾ ਲਾਸਟ ਚਾਂਸ ਆ ਪੈਸੇ ਬਣਾਉਣ ਦਾ ਔਰ ਲਗਾਤਾਰ ਸਰਵਾਈਵ ਕਰਨ ਦਾ।
ਹੂੰ ਹੂੰ
ਇਸੇ ਕਰਕੇ ਹੁਣ ਹੈਗਾ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਬਰਾਬਰ ਯੁੱਧ ਦਿੱਲੀ ਵਾਲਿਆਂ ਵਿਰੁੱਧ, ਜਿਹੜੇ ਛੋਟੇ ਵਰਕਰ ਆ ਪੰਜਾਬ ਦੇ ਹੈਗੇ ਆ, ਪੰਜਾਬ ਦੇ ਵਸਿੰਦੇ ਆ, ਜਿਨ੍ਹਾਂ ਨੇ ਕਈ ਬੰਦਿਆਂ ਦਾ ਤਾਂ ਇਹ ਆ ਵੀ ਅਸੀਂ ਇਕੱਲੇ ਹੀ ਸੀਗੇ ਪਿੰਡ ਵਿੱਚ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਸ਼ੁਰੂਆਤ ਕਰੀ।
ਹੂੰ ਜੀ ਸ਼ੁਰੂਆਤ ਕੀਤੀ ਸੀ ਜੀ।
ਔਰ ਲੋਕ ਸਾਨੂੰ ਕਹਿੰਦਾ ਕਹਿੰਦੇ ਹੁੰਦੇ ਸੀ ਵੀ ਤੁਸੀਂ ਟੋਪੀਆਂ ਵਾਲਿਆਂ ਨੂੰ ਲੈ ਆਏ, ਤੁਸੀਂ ਇਹ ਬੌਕਰ ਪਾਰਟੀ ਨੂੰ ਲੈ ਆਏ, ਕਹਿੰਦਾ ਵੀ ਅਸੀਂ ਸਾਰਾ ਕੁਝ ਸਹਿ ਕੇ ਪਾਰਟੀ ਨੂੰ ਖੜਾ ਕਰਿਆ ਸੀ, ਸਾਨੂੰ ਕਿਸੇ ਨੂੰ ਨਹੀਂ ਪੁੱਛਿਆ ਜਾ ਰਿਹਾ, ਉਹਨਾਂ ਬੰਦਿਆਂ ਦੀਆਂ ਨਿਯੁਕਤੀਆਂ ਹੋ ਰਹੀਆਂ।
ਹੂੰ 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 ਹੂੰ
ਸੋ ਹੁਣ ਯੁੱਧ ਦਿੱਲੀ ਵਾਲਿਆਂ ਵਿਰੁੱਧ ਵੀ ਦਿੱਲੀ ਗੈਂਗ ਦੇ ਖਿਲਾਫ ਪੰਜਾਬ ਦੇ ਲੋਕ ਉੱਠ।
ਤੇ ਇਹਦੇ 'ਚ ਫਿਰ ਇੱਕ ਹੋਰ ਸਵਾਲ ਨਹੀਂ ਆਉਂਦਾ ਹੈਗਾ ਕੀ ਇਹਦੇ 'ਚ ਫਿਰ ਦੇਰੀ ਨਹੀਂ ਕੀਤੀ ਜਾ ਰਹੀ? ਸਾਢੇ ਤਿੰਨ ਸਾਲ ਤੇ ਤਕਰੀਬਨ ਹੋ ਗਏ ਨੇ ਸਰਕਾਰ ਚੱਲਦੀ ਨੂੰ। ਫਿਰ ਇਦਾਂ ਹੀ ਤਾਂ ਪਿਛਲੀ ਵਾਰ ਹੋਇਆ ਸੀ ਕਿ ਤਕਰੀਬਨ ਸਾਢੇ ਚਾਰ ਸਾਲ ਬਾਅਦ ਰੌਲਾ ਪੈਣਾ ਸ਼ੁਰੂ ਹੋ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਹੁਣੀ ਸਹੀ ਨਹੀਂ ਹੈਗੇ ਜਾਂ ਉਹਨਾਂ ਦੀਆਂ ਕਾਰਵਾਈਆਂ ਸਹੀ ਨਹੀਂ ਹੈ, ਤੇ ਫਿਰ ਆਪਾਂ ਦੇਖਿਆ ਕਿ ਤਿੰਨ ਮਹੀਨੇ ਰਹਿੰਦਿਆਂ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਰਿਪਲੇਸ ਕਰ ਦਿੱਤਾ ਗਿਆ ਤੇ ਉਹਦਾ ਵੀ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਇਆ। ਫਿਰ ਇਹ ਕੀ ਲੇਟ ਨਹੀਂ ਹੈਗਾ ਇਹ ਕੰਮ, ਜਾਂ ਕਿਤੇ ਧਿਆਨ ਭਟਕਾਉਣ ਵਾਲਾ ਤਾਂ ਨਹੀਂ ਹੈਗਾ ਕਿ ਇੱਕ ਵਾਰੀ ਜਿਹੜਾ ਕਰਕੇ ਤੇ ਜੇ ਮੰਨ ਲਓ ਕਿ ਜਦੋਂ ਛੇ ਕੁ ਮਹੀਨੇ ਰਹਿ ਜਾਣ ਫਿਰ ਸਾਰੇ ਅਸੀਂ ਬਾਹਰ ਕੱਢਤੇ ਆ ਤੇ ਸਾਨੂੰ ਜਿਹੜਾ ਹੈ ਦੁਬਾਰਾ ਤੁਸੀਂ ਕੁਰਸੀਆਂ ਦੇ ਦਿਓ?
ਹਾਂ ਬਿਲਕੁਲ ਇਹ ਹੋ ਸਕਦਾ, ਸੋ ਇਹ ਵੀ ਹੋ ਸਕਦੇ।
ਹੂੰ
ਉੱਦਾਂ ਤਾਂ ਹੇਠਲੇ ਵਰਕਾਂ ਦਾ ਗੁੱਸਾ ਤਾਂ ਹੈਗਾ, ਜਿਹੜੇ ਲਗਾਤਾਰ ਦੜੀਆਂ ਝਾੜਦੇ ਰਹੇ, ਪੋਸਟਰ ਲਾਉਂਦੇ ਰਹੇ, ਔਰ ਲੋਕ ਦੱਸਦੇ ਆ ਵੀ ਅਸੀਂ ਦਸ ਦਸ ਕਿਲੋਮੀਟਰ ਜਾ ਕੇ ਪੋਸਟਰ ਲਾਉਂਦੇ ਰਹੇ ਹਾਂ ਤੁਰ ਤੁਰ ਕੇ ਜਿਹੜੇ, ਔਰ ਗਰੀਬ ਮੈਂ ਦੇਖਿਆ ਗੁਰਸਿੱਖ ਗਰੀਬ ਇਹਨਾਂ ਸਾਈਕਲਾਂ ਤੇ ਜਾ ਜਾ ਕੇ ਨਾ, ਉਹਨਾਂ ਦਾ ਰੋਸਾ ਤਾਂ ਇੱਕ ਜਾਇਜ਼ ਹੈਗਾ ਵੀ ਉਹਨਾਂ ਦੀ ਕੋਈ ਪੁੱਛ ਪੜਤਾਲ ਆ ਜਿਹੜੀ ਨਹੀਂ ਹੋ ਰਹੀ।
ਹੂੰ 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 ਜੀ ਜੀ ਹੂੰ
ਦੂਜੇ ਪਾਸੇ ਇਹ ਤੁਹਾਡਾ ਜਾਇਜ਼ ਸਵਾਲ ਹੈਗਾ ਵੀ ਹੋ ਸਕਦਾ ਇਹ ਬਗਾਵਤ ਆਪ ਹੀ ਭੜਕਾਈ ਗਈ ਹੋਵੇ।
ਹੂੰ
ਉਹਨਾਂ ਨੂੰ ਲੱਗਦਾ ਹੈਗਾ ਜਿਹੜੀ ਰਾਜ ਕਰ ਰਹੇ ਮੁੱਖ ਮੰਤਰੀ ਜਾਂ ਮੰਤਰੀ ਆ ਜਾਂ ਐਮ ਐਲ ਏ, ਉਹਨਾਂ ਦੇ ਖਿਲਾਫ ਗੁੱਸਾ ਹੈਗਾ ਵੀ ਇਹ ਹੌਲੀ ਹੌਲੀ ਹੁਣ ਤੋਂ ਹੀ ਸ਼ੁਰੂ ਕਰ ਲਓ, ਛੇ ਮਹੀਨੇ ਪਹਿਲਾਂ ਚੋਣਾਂ ਤੋਂ ਮੁੱਖ ਮੰਤਰੀ ਨੂੰ ਬਦਲ ਕੇ ਕੁਛ ਨਵੇਂ ਮੰਤਰੀ ਲਾ ਕੇ ਜਾਂ ਕੁਛ ਨਵੀਂ ਟੀਮ ਲਾ ਕੇ ਇਹ ਕਿਹਾ ਜਾਊਗਾ ਅਸੀਂ ਤਾਂ ਜੀ ਉਹ ਜਿਹੜਾ ਗੰਦ ਸੀ ਹੂੰਝਤਾ, ਹੁਣ ਦੁਬਾਰੇ ਤੁਸੀਂ ਸਾਨੂੰ ਜਿਹੜਾ ਵੋਟਾਂ ਹੈਗੀਆਂ ਪਾ ਦਿਓ।
ਹੂੰ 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 ਹੂੰ
ਸੋ ਇਸ ਤਰ੍ਹਾਂ ਕਾਂਗਰਸ ਨਾਲ ਨਹੀਂ ਹੋਇਆ, ਕੈਪਟਨ ਨੂੰ ਬਦਲਣ ਤੋਂ ਬਾਅਦ ਵੀ ਕਾਂਗਰਸ ਨਾਲ ਨਹੀਂ ਹੋਇਆ ਨਾ, ਸੋ ਅਕਾਲੀ ਦਲ ਨਾਲ ਤਾਂ ਬਿਲਕੁਲ ਵੀ ਨਹੀਂ ਹੋਇਆ ਨਾ।
ਜੀ ਬਿਲਕੁਲ। ਹੂੰ ਹੂੰ
ਸੋ ਜੇ ਇਹ ਭੁਲੇਖੇ ਦਾ ਸ਼ਿਕਾਰ ਨੇ ਵੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀਆਂ ਇਹਨਾਂ ਗਲਤੀਆਂ ਤੇ ਚਲਾਕੀਆਂ ਦਾ ਨਹੀਂ ਪਤਾ, ਤਾਂ ਉਹ ਵੱਡੇ ਭੁਲੇਖੇ ਦਾ ਸ਼ਿਕਾਰ ਨੇ।
ਜੀ ਜੀ ਹੂੰ
ਬਗਾਵਤ ਜਿਹੜੀ ਹੈਗੀ ਇੱਕ ਤਰ੍ਹਾਂ ਨਾਲ ਸ਼ੁਰੂ ਹੋਈ ਆ, ਜੇ ਇਹ ਮੈਨੀਪੂਲੇਟਡ ਆ ਤਾਂ ਇਹ ਵੀ ਪਾਰਟੀ ਦਾ ਨੁਕਸਾਨ ਕਰੂਗੀ ਜੇ ਆਪ ਚਲਾਈ ਹੋਈ ਹੈਗੀ ਹੈ ਨਾ।
ਹੂੰ ਹੂੰ ਹੂੰ
ਪਰ ਲੋਕਾਂ ਦੇ ਮਨਾਂ 'ਚ ਉਹ ਲੈਂਦੇ ਜਾ ਰਹੇ ਆ।
ਸਾਡੇ ਕੋਲ ਇੱਕ ਖਬਰ ਆਈ ਹੈਗੀ ਆ ਵੀ ਮਾਝੇ ਦੇ ਇਲਾਕੇ ਦਾ ਇੱਕ ਐਮਐਲਏ ਹੈਗਾ, ਕਹਿੰਦੇ ਪੰਜ ਕਿੱਲਿਆਂ ਵਿੱਚ ਕੋਠੀ ਸ਼ੁਰੂ ਕਰੀ ਆ ਉਹਨੇ, ਪੰਜ ਕਿੱਲਿਆਂ ਵਿੱਚ ਕੋਠੀ ਸ਼ੁਰੂ ਕਰ ਲਈ ਹੋਈ ਆ।
ਹੂੰ ਹੂੰ ਜੀ, ਪੰਜ ਕਿੱਲਿਆਂ 'ਚ ਕੋਠੀ ਸ਼ੁਰੂ ਕੀਤੀ। ਹੂੰ
ਇੱਕ ਸੰਗਰੂਰ ਦੀ ਜਿਹੜੀ ਲੇਡੀ ਆ ਜਿਹਦੇ ਤੇ ਟਰੱਕ ਯੂਨੀਅਨ ਵਾਲਾ ਜਿਹੜਾ ਉਹ ਕੇਸ ਚੱਲਿਆ ਸੀਗਾ, ਉਹਦੀ ਵੀ ਦੱਸਿਆ ਜਾਂਦਾ ਵੱਡੀ, ਬਹੁਤ ਵੱਡੀ ਕੋਠੀ ਜਿਹੜੀ ਹੈਗੀ ਆ ਉਹ ਸ਼ੁਰੂ।
ਮਸਲਾ ਚੱਲਦਾ ਸੀ ਜੀ।
ਇਹ ਪੈਸਾ ਕਿੱਥੋਂ ਆ ਰਿਹਾ?
ਹੂੰ
ਜਿਹੜੀ ਤਨਖਾਹ ਹੈਗੀ ਐਮਐਲਏ ਦੀ ਲੱਖ ਰੁਪਏ ਹੋਏਗੀ ਜਾਂ ਡੇਢ ਲੱਖ ਹੋਏਗੀ ਨਾ।
ਹੂੰ ਹੂੰ ਜੀ ਜੀ
ਉਹ ਬੱਚੀ ਜਿਹੜੀ ਇੱਕ ਸਕੂਟਰੀ ਤੇ ਸਵਾਰ ਸੀ, ਅੱਜ ਲੱਖਾਂ ਕਰੋੜਾਂ ਦੀਆਂ ਕੋਠੀਆਂ ਜਿਹੜੀਆਂ ਪੈ ਰਹੀਆਂ, ਇਹ ਇਹ ਕਿੱਥੋਂ ਸਾਰਾ ਕੁਝ ਜਿਹੜਾ ਜਨਰੇਟ ਹੋ ਰਿਹਾ?
ਹੂੰ
ਹੁਣ ਜਿਹੜਾ ਹਾਲਾਂਕਿ ਕੋਈ ਮੰਤਰੀ ਨਹੀਂ ਹੈ ਉਹ ਬੰਦਾ ਜਿਹੜਾ ਮਾਝੇ ਦਾ ਐਮਐਲਏ ਆ, ਹਨਾ, ਕਿਸੇ ਬਾਰਡਰ ਏਰੀਆ ਦਾ, ਜੇ ਪੰਜ ਕਿੱਲਿਆਂ ਚੋਂ ਕੋਠੀ ਸ਼ੁਰੂ ਕਰੀ ਬੈਠਾ, it means ਮਤਲਬ ਕਿ ਘੱਟੋ ਘੱਟ ਦਸ ਕਰੋੜ ਦੀ ਤਾਂ ਹੋਏਗੀ ਨਾ।
ਹੂੰ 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 ਜੀ
ਸੋ ਦਸ ਕਰੋੜ ਕਿੱਥੋਂ ਜਨਰੇਟ ਹੋ ਰਿਹਾ ਹੈਗਾ ਨਾ? ਸੋ ਇਹ ਸਾਰਾ ਕੁਝ ਲੋਕ ਦੇਖ ਰਹੇ ਨੇ ਔਰ ਇਹ ਕਰਪਸ਼ਨ ਦੇ ਵਿਰੁੱਧ ਨਹੀਂ, ਅਸਲ 'ਚ ਕਰਪਸ਼ਨ ਵਿੱਚ ਹੀ ਲਿਪਟੇ ਹੋਏ।
ਹੂੰ।